ਹੂੰ।
ਇਹ ਫਿਰ ਇੰਨੇ ਸੰਘਣੇ ਕੰਮ ਕਿਵੇਂ ਕਰਨਗੇ ਇਹ?
ਕੀ? ਨਹੀਂ, ਕੱਦੂਆਂ ਦਾ ਆਪਾਂ ਹੋਰ ਸਿਸਟਮ ਕਰਾਂਗੇ ਨਾ। ਕੱਦੂ ਦਾ ਵਿਚਾਲੇ ਇੱਕ ਅੱਧਾ ਛੱਡਿਆ ਜਾਊ ਖੁੱਡ, ਇੱਕ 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 ਵੱਟ ਤੇ ਇੱਕ ਹੋ ਜਾਊਗਾ।
ਐ ਨਹੀਂ ਬਾਈ, ਉਹ ਤਾਂ ਤੇਰੀ ਗੱਲ ਮੈਂ ਮੰਨ ਗਿਆ, ਪਰ ਮਸਲਾ ਇਹ ਹੈ ਵੀ ਜਿਵੇਂ ਹੁਣ ਅੱਧਾ ਆਹ ਹੈਗਾ ਆ, ਇੱਕ ਗੇੜਾ ਤੁਰ ਲੈ ਗਿਆ, ਉਦੋਂ ਬਾਅਦ ਮੰਨ ਲੈ ਇੱਕ ਕਰਮ ਥਾਂ ਦੀ ਛੱਡਤਾ ਫੇਰ ਗੇੜਾ ਲਾਤਾ, ਇੱਕ ਕਰਮ ਥਾਂ ਛੱਡਤਾ ਫੇਰ ਗੇੜਾ ਲਾਤਾ, ਐ ਲੱਗੂ।
ਹੂੰ ਹੂੰ ਹਾਂ,
ਹਾਂ, ਕੱਖ ਹੋਣਗੇ ਚ।
ਬਾਕੀ ਰਾਏ ਕਰ ਲੈ ਮੇਰੇ ਡੈਡੀ ਨਾਲ।
ਤੈਨੂੰ ਪਤਾ ਹੋਊਗਾ।
ਹਾਂ, ਮੈਂ ਦੱਸਦਾ,
ਜੇ ਘਰੋਂ ਨਹੀਂ ਆਉਣਾ ਮੈਂ।
ਹਰੇਕ ਇੱਕ ਇੱਕ ਐਂ ਜਿਹੜਾ ਹੁਣ ਆਹ ਹੈਗੀ ਬੱਟ ਹੈਗੀ, ਬੱਟ ਤੋਂ ਬਾਅਦ ਕੱਖ ਹੋਣਗੇ ਹੋਣਗੇ।
ਕੱਖ ਕਿਵੇਂ ਹੋ ਜਾਣਗੇ? ਹੂੰ।
ਅੱਧਰ ਸਾਂਝ ਵੀ ਹੋਣੀ।
ਜੇ ਉਹ ਓਲੀਆਂ 'ਚ ਕੱਖ ਹੋਣਗੇ ਜਿੱਥੇ ਰਮੂਗਾ, ਸੁੱਕੇ 'ਚ ਨਹੀਂ ਹੁੰਦੇ ਕੱਖ, ਸੁੱਕੇ 'ਚ ਕੱਖ ਨਹੀਂ ਹੁੰਦੇ ਹੈਗੇ।
ਹਾਂ, ਜਿੱਥੇ ਪਾਣੀ ਹੋਣਗੇ ਹੋਣਗੇ, ਸੁੱਕੇ ਚ ਨਹੀਂ। ਕਰਮ ਥਾਂ ਦੀ ਛੱਡ ਲਈ, ਇਹ ਕਰਮਾ ਮਾਰ ਲਓ ਜਿੰਨੀ ਸੱਟ।
ਟਿੰਡੀਆਂ ਲਾਤੀਆਂ, ਟਿੰਡੀਆਂ।
ਉਹ ਬੈਠ ਕੇ ਚੱਕ ਕੇ ਨਹੀਂ ਉੱਥੋਂ।
ਉਹ ਤੇ ਬੈਠ ਕੇ ਪਹੁੰਚ ਗਏ। ਇਹ ਦੇਖਣ ਆਏ ਨੇ ਸਬਜ਼ੀ ਵੇਚੀ ਬੀਜੀ ਜਾਂਦੇ ਨੇ ਮੁੰਡੇ। ਵੀਹ ਵਜਾਈ ਦੀ ਰਾਏ ਦੇਣ। ਓਏ, ਕਿ ਰਾਏ ਦੇਈਂ ਕੋਈ ਕੋਈ ਸੋਲੂਸ਼ਨ ਸੋਲੂਸ਼ਨ ਦੱਸ, ਕੋਈ ਦੱਸੀ, ਦੱਸ ਦੇ। ਆ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਇਹਦੀ ਲੱਤ ਤੇ ਛਪੀ ਹੋਈ ਦਿਖਾਈ ਓਏ।
ਦਿਖਾ ਤਾਂ ਦੇ। ਹੈ ਕੀ ਓਏ?
ਤੈਨੂੰ ਨਹੀਂ ਪਤਾ ਕਿਹਾ।
ਕਿਵੇਂ ਆ?
ਆ ਦੇਖ, ਇਹਦੀ ਲੱਤ ਤੇ ਆ ਆ ਸੀ।
ਲੱਤ ਤੇ ਕੀ ਛਪਾਇਆ ਹੈ ਕਿ ਓਏ?
ਲੈ ਸਾਥ।
ਦਿਖਾਈ ਓਏ ਕਿ ਕੀ ਛਾਪਿਆ ਹੋਇਆ ਲੱਤ ਤੇ?
ਆ ਦੇਖ ਚੱਲ।
ਤੇ ਵੀ ਤੇ ਟਿੰਡੀਆਂ ਵੀ ਤੇ ਹੁਣ ਪਾਤੀਆਂ ਭਰਿੰਡੀਆਂ। ਭਰਿੰਡੀਆਂ ਦਾ ਵੀ ਪਾਤਾ ਮਿੱਤਰੋ, ਭਰਿੰਡੀਆਂ ਪਾਤੀਆਂ। ਕੈਪਟਨ ਠੀਕ ਹੈ ਵੀ ਸਹੀ ਪੈਂਦਾ
ਸਿਰੇ ਦਾ।
ਸਿਰੇ ਦਾ। ਕਿਤੇ ਕਿਤੇ ਦੋ ਦੋ ਡੇ ਦਿੰਦੀ ਆ ਦਾਣੇ ਜੇ, ਕਿਤੇ ਇੱਕ ਡੇ ਦਿੰਦੀ ਆ, ਕਿਤੇ ਤਿੰਨ ਡੇ ਦਿੰਦੀ ਆ। ਦੋ ਦੋ ਤਾਂ ਠੀਕ ਨੇ ਫਿਰ। ਇਹ ਕੱਦੂਆਂ ਵਾਸਤੇ ਕੱਢਤੇ ਬਈ ਉਹਨੇ। ਦੇਖੋ, ਇੰਨਾ ਜਗ੍ਹਾ ਛੱਡਤੀ, ਆਹ ਜਗ੍ਹਾ ਛੱਡ ਕੇ ਉਹ ਲਾਤਾ ਸਿਸਟਮ। ਕੱਦੂਆਂ ਵਾਸਤੇ ਕੱਢਤੇ ਨੇ। ਲੋ ਵੀ ਮਿੱਤਰੋ, ਸਬਜ਼ੀ ਆਪਾਂ ਨੇ ਬੀਜਤੀ ਤੇ ਹੁਣ ਆਪਾਂ ਇਹਦੇ ਓੜੇ ਜਿਹੇ ਕੱਢੀ ਜਾਂਦੇ ਹੈਗੇ ਮੱਕੀ ਵਾਲੇ ਉਹ ਤੋਂ ਬਜਾਈ ਆ ਬਈ। ਇੱਕ ਆਹ ਮੁੰਡਾ ਲਾ ਰੱਖਿਆ, ਰਿਸ਼ਤੇਦਾਰ ਆਇਆ ਤੇ ਇਹਨੂੰ ਡਾਲਿਆ ਵਿੱਚ ਅਸੀਂ ਨੇ ਵੀ ਆ ਜਾ, ਵਿਹਲਾ ਰਹਿੰਦਾ ਇਹ ਜਮਾ। ਇਹਦੇ ਮਹਾ ਕੱਢਦੀ ਆ ਪੈੜੇ ਜੇ ਬਈ, ਪੈੜੇ ਜਿਹੇ ਕੱਢ ਕੇ ਕੱਲ੍ਹ ਨੂੰ ਰਮਾ ਦਾਂਗੇ। ਪਰਸੋਂ ਨੂੰ ਲੱਗਣ ਲੱਗ ਜੂ ਸਬਜ਼ੀ, ਫਿਰ ਚੌਥੇ ਨੂੰ ਬੋਲੀ ਤੇ ਹਨਾ।
ਹੋਰ ਬਸ।
ਚੌਥੇ ਨੂੰ ਅਸੀਂ ਬੋਲੀ ਤੇ ਲੈ ਜਾਂਗੇ ਤੇ ਪੰਜਵੇਂ ਨੂੰ ਗਿੱਜਾ ਪੈਸਿਆਂ ਦਾ ਭਰਿਆ ਹੋਊਗਾ, ਫਿਰ ਖਰਚਾ ਕਰਨ ਤੇ ਫਿਰ ਖਰਚਾ ਕਰਨ ਦੇ, ਫਿਰ ਪਾਰਟੀਆਂ ਕਰਨ ਦੇਂਗੇ, ਹਨਾ ਓਏ?
ਫਿਰ ਨਜ਼ਾਰੇ ਲੈਣੇ ਨੇ।
ਹਾਂ, ਪੰਜਵੇਂ ਨੂੰ ਆਪਣੇ ਕੋਲ ਪੈਸੇ ਆ ਜਾਣਗੇ। ਕੱਲ ਨੂੰ ਪਾਣੀ ਲਾ ਦਾਂਗੇ, ਪਰਸੋਂ ਨੂੰ ਫਲ ਚੱਕ ਲੂ, ਚੌਥੇ ਨੂੰ ਤੋੜ ਲਾਂਗੇ।
ਤੋੜ ਕੇ ਚੱਲ।
ਪੰਜਵੇਂ ਨੂੰ ਵੇਚ ਵੀ ਆਵਾਂਗੇ।
ਫਿਰ ਪੈਸੀ ਪੈਸੀ।
ਪੈਸੇ ਹੀ ਪੈਸੇ। ਉਧਰ ਅਸੀਂ ਕੱਢੇ ਹੀ ਸੀਗੇ ਉੜੇ ਜੇ, ਬਸ ਇੱਧਰ ਰਹਿ ਗਿਆ, ਹੁਣ ਕੱਢ ਦਿੰਨੇ ਆ। ਆਪਾਂ ਨੇ ਲਗਭਗ ਸਾਰੇ ਵੀ ਲਾਤੇ, ਸਾਰੇ ਤਰ੍ਹਾਂ ਦੇ ਟਿੰਡੀਆਂ, ਖੀਰੇ, ਕੱਦੂ, ਚੌਲੇ, ਭਰਿੰਡੀਆਂ।
ਕੱਦੂ,
ਜਮਾਂ ਇਹ ਪਛੇਤੀ ਜਾਣ ਕੇ ਲਾਈ ਨੇ ਬਈ, ਵਿੱਚ ਮੈਸੇਜ ਕਰਨਗੇ ਵੀ ਪਛੇਤੇ ਨੇ ਜਾਂ ਆ।
ਨਜ਼ਾਰੇ ਦੀਆਂ ਫਲੀਆਂ ਵੀ ਲਾਤੀ।
ਇਹ ਜਦੋਂ ਨੂੰ ਜਿਹੜੇ ਬੰਦੇ ਹੁਣ ਵੇਚ ਰਹੇ ਨੇਗੇ ਜਾਂ ਖਾ ਰਹੇ ਨੇਗੇ ਜਾਂ ਕਿਸੇ ਦੇ ਉੱਗ ਰਹੇ ਨੇ, ਜਦੋਂ ਨੂੰ ਆਪਣੇ ਵਾਲੇ ਹੋਣਗੇ ਉਦੋਂ ਨੂੰ ਉਹਨਾਂ ਨੇ ਫਲ ਚੱਕ ਕੇ ਹਟ ਜਾਣਗੇ, ਫਿਰ ਆਪਾਂ ਹੋ ਜਾਂਗੇ ਇਹਨਾਂ ਨੂੰ ਵੇਚਣ ਦੇ। ਆਹ ਕੱਢਦੀ ਆ ਬਸ, ਫਿਰ ਦਿਖਾਉਣੇ ਤੁਹਾਨੂੰ ਕੱਢ ਕੇ ਹਾਲਾਤ ਫਿਰ ਕੀ ਬਣ ਗਏ ਮੁੰਡਿਓ। ਮਿੱਤਰੋ, ਕੱਢਤੇ ਫਿਰ ਆਹ ਮੁੜੇ ਜੇ ਸਾਰੇ, ਉਧਰ ਅਸੀਂ ਕੱਢਿਆ ਏ। ਹੁਣ ਇੱਥੋਂ ਹੀ ਪਾਣੀ ਪੈਂਦਾ ਕਰਾਂਗੇ ਆਪਾਂ, ਇੱਥੇ ਵੱਟ ਪਾ ਦਿੰਦੇ ਹਾਂ ਇੱਕ, ਇਧਰੋਂ ਆ ਜਾਊਗਾ ਪਾਣੀ, ਸਿਸਟਮ ਹੋ ਜੂ ਵਧੀਆ, ਓਕੇ ਕੰਮ। ਇੱਥੋਂ ਆਹ ਲਾ ਕੇ ਵੱਟ ਜੀ ਬਣਾ ਕੇ ਬਣ ਜੂ ਗੱਲਬਾਤ। ਕੱਲ੍ਹ ਨੂੰ ਰਮਾ ਦਾ ਇਹਨੂੰ ਫਿਰ। ਬਹੁਤ ਆ ਗਈ ਮਿੱਤਰੋ ਨੇ ਲਾ ਕੇ ਫੁੱਲ।
ਮੌਸਮ ਦਿਖਾ ਰਿਹਾ ਸਾਰਾ। ਹਨੇਰੀ ਬਹੁਤ ਆ ਰਹੀ ਹੈ ਮਿੱਤਰੋ। ਲਾਈਟ ਭੱਜ ਗਈ। ਦੇਖੋ ਹਨੇਰੀ ਕਿੰਨੀ ਆ ਰਹੀ ਹੈਗੀ। ਠੀਕ ਹੈ ਮਿੱਤਰੋ, ਜੇ ਆਪਣਾ ਵਲੌਗ ਵਧੀਆ ਲੱਗਿਆ ਇੱਥੇ ਆਪਣੇ ਚੈਨਲ ਨੂੰ ਕਰ ਲਓ ਫੋਲੋ। ਓਕੇ।